ਕਮਲਜੀਤ ਸਿੰਘ ਬਰਾੜ ਦੇ ਵੱਲੋਂ ਵੀ ਇਹ ਗੱਲ ਆਖੀ ਗਈ ਸੀ ਕਿ ਉਹਨਾਂ ਨੂੰ ਪਾਕਿਸਤਾਨੀ ਡੌਨ ਸ਼ਹਿਜ਼ਾਦ ਭੱਟੀ ਦਾ ਫੋਨ ਆਇਆ ਅਤੇ ਭੱਟੀ ਨੇ ਉਹਨਾਂ ਨੂੰ ਧਮਕੀ ਦਿੱਤੀ ਹੈ। ਹੁਣ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਸਾਹਮਣੇ ਆਇਆ। ਇੱਕ ਸ਼ਹਿਜ਼ਾਦ ਭੱਟੀ ਦੀ ਇੱਕ ਆਡੀਓ ਹੈ, ਜਿਸ ਦੀ ਕਿ ਅਦਾਰਾ ਸਪੋਕਸਮੈਨ ਕੋਈ ਪੁਸ਼ਟੀ ਨਹੀਂ ਕਰਦਾ। ਆਡੀਓ ਹੈ ਜਿਹੜੀ ਉਹ ਵਾਇਰਲ ਹੋ ਰਹੀ ਹੈ। ਇੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਕਥਿਤ ਆਡੀਓ ਦੇ ਵਿੱਚ ਸਾਫ਼ ਤੌਰ ਤੇ ਇਹ ਗੱਲ ਆਖੀ ਜਾ ਰਹੀ ਹੈ ਕਿ ਮੈਂ ਸ਼ਹਿਜ਼ਾਦ ਭੱਟੀ ਬੋਲ ਰਿਹਾ ਅਤੇ ਮੈਂ ਕਮਲਜੀਤ ਸਿੰਘ ਬਰਾੜ ਨੂੰ ਕੋਈ ਵੀ ਧਮਕੀ ਨਹੀਂ ਦਿੱਤੀ ਹੈ। ਕਮਲਜੀਤ ਸਿੰਘ ਬਰਾੜ ਬਿਨਾਂ ਕਿਸੇ ਮਤਲਬ ਤੋਂ ਗੱਲ ਕਰ ਰਹੇ ਨੇ ਅਤੇ ਉਹਨਾਂ ਨੂੰ ਸ਼ਾਇਦ ਸੁਰੱਖਿਆ ਚਾਹੀਦੀ ਹੋਵੇਗੀ ਜਾਂ ਫਿਰ ਉਹ ਨੇਮ ਫੇਮ ਚਾਹੁੰਦੇ ਨੇ, ਇਸ ਲਈ ਉਹ ਮੇਰਾ ਨਾਮ ਲੈ ਰਹੇ ਨੇ। ਸ਼ਹਿਜ਼ਾਦ ਭੱਟੀ ਦੀ ਕਥਿਤ ਆਡੀਓ ਦੇ ਵਿੱਚ ਇਹ ਗੱਲ ਆਖੀ ਜਾ ਰਹੀ ਹੈ ਕਿ ਮੈਂ ਕਮਲਜੀਤ ਬਰਾੜ ਨੂੰ ਕੋਈ ਵੀ ਧਮਕੀ ਨਹੀਂ ਦਿੱਤੀ ਹੈ। ਇੱਕ ਵਾਰੀ ਫੇਰ ਤੁਹਾਨੂੰ ਦੱਸ ਦਈਏ ਕਿ ਅਦਾਰਾ ਸਪੋਕਸਮੈਨ ਇਸ ਆਡੀਓ ਦੀ ਕੋਈ ਪੁਸ਼ਟੀ ਨਹੀਂ ਕਰਦਾ। ਆਓ ਤੁਹਾਨੂੰ ਸੁਣਾਉਂਦੇ ਹਾਂ ਉਹ ਸਾਰੀ ਆਡੀਓ, ਜਿਸ ਦੇ ਵਿੱਚ ਕਥਿਤ ਤੌਰ ਤੇ ਆਵਾਜ਼ ਸ਼ਹਿਜ਼ਾਦ ਭੱਟੀ ਦੀ ਦੱਸੀ ਗਈ ਹੈ।
ਇਹ ਕੋਈ ਬਰਾੜ ਨਾਮੀ ਬੰਦਾ ਹੈ ਤੇ ਕਹਿ ਰਿਹਾ ਕਿ ਮੈਨੂੰ ਸ਼ਹਿਜ਼ਾਦ ਭੱਟੀ ਨੇ ਕਾਲ ਕੀਤੀ ਹੈ। ਪਹਿਲੀ ਗੱਲ ਤੇ ਇਹ ਹੈ ਕਿ ਮੈਂ ਇਸ ਬੰਦੇ ਨੂੰ ਜਾਣਦਾ ਹੀ ਨਹੀਂ ਹਾਂ, ਕੌਣ ਹੈ ਕੌਣ ਨਹੀਂ ਹੈ। ਪਹਿਲੀ ਵਾਰੀ ਮੈਂ ਇਹਦੀ ਸ਼ਕਲ ਵੇਖ ਰਿਹਾ। ਨਾ ਮੈਂ ਕਾਲ ਲਾਈ ਹੈ, ਨਾ ਮੇਰੇ ਕਿਸੇ ਬੰਦੇ ਨੇ ਕਾਲ ਲਾਈ ਹੈ। ਇਹਨੇ ਖੁਦ ਕਿਸੇ ਕੋਲੋਂ ਫੇਕ ਕਾਲ ਲਗਵਾਈ ਹੈ, ਹੰਡਰਡ ਪਰਸੈਂਟ ਮੈਂ ਕਾਲ ਸੁਣੀ ਹੈ। ਜਾਂ ਇਹਨੂੰ ਸਿਕਿਉਰਿਟੀ ਚਾਹੀਦੀ ਹੈ, ਜਾਂ ਇਹਨੂੰ ਫੇਮ ਚਾਹੀਦਾ ਤੇ ਜਾਂ ਇਹਨੇ ਕੋਈ ਸਿਆਸਤ 'ਚ ਆਪਣੇ ਨੰਬਰ ਚਮਕਾਣੇ ਨੇ। ਸਾਡਾ ਇਹਦੇ ਇਸ ਕਾਲ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਬਕਵਾਸ ਕਰੀ ਜਾ ਰਿਹਾ ਹੈ ਬੇਫਜ਼ੂਲ ਇੰਟਰਵਿਊਜ਼ ਦੇ ਵਿੱਚ, ਜਿਹੜਾ ਕਿ ਮੇਰਾ ਖਿਆਲ ਹੈ ਕੋਈ ਅਨਪੜ੍ਹ ਬੰਦਾ ਇਹ ਕਰ ਸਕਦਾ ਹੈ। ਤੇ ਬਾਕੀ ਜਿਹੜਾ ਹੈ ਕਿ ਆਪਣੇ ਤੂੰ ਜੋ ਵੀ ਮੈਂ ਤੇਰੀਆਂ ਦੋ ਤਿੰਨ ਵੀਡੀਓ ਇਹਦੀਆਂ ਵੇਖੀਆਂ ਨੇ, ਆਪਣੀ ਜ਼ੁਬਾਨ ਨੂੰ ਕੰਟਰੋਲ ਕਰ, ਬਕਵਾਸ ਨਾ ਕਰ ਬੇਫਜ਼ੂਲ। ਤੇ ਸਾਡਾ ਤੇਰੇ ਨਾਲ ਕੋਈ ਲੈਣਾ ਦੇਣਾ ਕੋਈ ਨਹੀਂ ਗਾ, ਨਾ ਸਾਡੇ ਕੋਲ ਐਡਾ ਟਾਈਮ ਹੈ ਕਿ ਤੇਰੇ ਜਿਹੇ ਬੇਗੈਰਤ ਆਦਮੀ ਦੇ ਪਿੱਛੇ ਮੈਂ ਟਾਈਮ ਜ਼ਾਇਆ ਕਰਾਂ, ਠੀਕ ਹੈ? ਜੇ ਮੇਰਾ ਤੇਰੇ ਨਾਲ ਕੋਈ ਰੌਲਾ ਹੁੰਦਾ ਨਾ, ਤੇ ਮੈਂ ਤੇਰੇ ਗਲੇ 'ਚ ਪਟਾ ਪਾ ਲੈਣਾ ਸੀ ਆਪੇ ਹੀ, ਤੇ ਮੈਂ ਪਟਾ ਪਾ ਕੇ ਤੇਰੇ ਨਾ ਫਿਰ ਉਸ ਤੋਂ ਬਾਅਦ ਤੈਨੂੰ ਕਾਲ ਲਾਣੀ ਸੀ, ਮੈਂ ਪਹਿਲਾਂ ਕਾਲ ਨਹੀਂ ਲਾਣੀ ਸੀ। ਤੇ ਇਸ ਵਾਸਤੇ ਮੈਂ ਇਹਨੂੰ ਨਹੀਂ ਜਾਣਦਾ, ਮੇਰਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਤੇ ਬਾਕੀ ਸਾਰੇ ਭਰਾ ਖੁਸ਼ ਰਹੋ। ਇਹ ਐਵੇਂ ਆਪਣੀ ਬਕਵਾਸ ਲੱਗਿਆ ਇਹਨੂੰ ਲੱਗਿਆ ਰਹਿਣ ਦਿਓ, ਪਤਾ ਨਹੀਂ ਕੌਣ ਹੈ ਕੌਣ ਨਹੀਂ ਹੈ, ਮੈਂ ਨਹੀਂ ਜਾਣਦਾ ਇਹਨੂੰ।